ਹਾਂਜੀ, ਹਾਂਜੀ। ਨਹੀਂ, ਨਹੀਂ ਅਰਜਨ, ਇਹੋ ਜਿਹੀ ਗੱਲ ਨਹੀਂ ਹੈ। ਮੈਂ ਸੇਵਕ ਪਿੱਛੇ ਥੋੜੀ ਰਿਜ਼ਾਈਨ ਦਿੱਤਾ ਹੈ। ਮੈਨੂੰ ਤਾਂ ਪਤਾ ਹੀ ਨਹੀਂ ਸੀ ਉਹਦਾ। ਹਾਂਜੀ, ਹਾਂਜੀ। ਦੇਖੋ, ਅੱਗੇ ਕਿਤੇ ਵਧੀਆ ਓਪਰਚੁਨਿਟੀ ਮਿਲੇ ਤੇ ਹਰ ਕੋਈ ਚਾਹੁੰਦਾ ਹੈ ਕਿ ਅੱਗੇ ਜਾਵੇ। ਨਾ, ਨਾ, ਸੇਵਕ ਨਾਲ ਗੱਲ ਹੀ ਨਹੀਂ ਹੋਈ, ਉਹਦਾ ਤੇ ਸਵਿਚ ਆਫ ਆ ਰਿਹਾ। ਨਹੀਂ, ਮੈਂ ਨਹੀਂ ਗਈ ਘਰ, ਮੈਂ ਕੀ ਕਰਨਾ ਸੀ। ਕੋਈ ਗੱਲ ਨਹੀਂ। ਅੱਛਾ, ਅੱਛਾ। ਚਲੋ ਠੀਕ ਹੈ, ਓਕੇ। ਸੇਵਕ ਵੱਲੋਂ ਕੋਈ ਰਿਸਪੌਂਸ ਨਹੀਂ ਆਇਆ, ਨਾ ਉਹਦੀ ਮੰਮੀ ਦਾ, ਨਾ ਸੇਵਕ ਦਾ ਕੋਈ ਫੋਨ, ਤੇ ਨਾ ਲੜਨ ਆਇਆ ਮੇਰੇ ਕੋਲ। ਇਹਦਾ ਮਤਲਬ ਉਹਦੀ ਮੰਮੀ ਨੇ ਨਾ ਸੇਵਕ ਨਾਲ ਕੋਈ ਗੱਲ ਨਹੀਂ ਕੀਤੀ, ਹਲਕੇ 'ਚ ਲੈ ਲਿਆ ਮੈਨੂੰ। ਪਹਿਲਾਂ ਤੇ ਗੱਲ ਹੀ ਨਹੀਂ ਸੀ ਸੁਣਦੀ ਉਹਦੀ ਮੰਮੀ ਮੇਰੀ, ਕਿੱਦਾਂ ਮੈਨੂੰ ਧੱਕੇ ਮਾਰਦੀ ਸੀ। ਤੇ ਜਦ ਵੇਖੇ ਪ੍ਰੂਫ, ਫਿਰ ਖੁੱਲ ਗਈਆਂ ਨਾ ਅੱਖਾਂ, ਮੇਰਾ ਮੁੰਡਾ ਏਦਾਂ ਨਹੀਂ ਕਰ ਸਕਦਾ, ਇਹ ਵੈ ਉਹ ਹੈ, ਕਿਵੇਂ ਹੱਥ ਜੋੜਦੀ ਸੀ। ਲੱਗਦਾ ਮੈਨੂੰ ਦੁਬਾਰਾ ਨਾ ਘਰ ਜਾਣਾ ਹੀ ਪੈਣਾ। ਮੈਂ ਤਾਂ ਸੋਚਿਆ ਸੀ ਚੱਲ ਦੋ ਤਿੰਨ ਵਾਰੀ ਪਿਆਰ ਨਾਲ ਮਨਾ ਲਾਂ, ਬੰਦੇ ਨੂੰ ਚਾਂਸ ਦੇਣਾ ਚਾਹੀਦਾ ਹੈ। ਹੈਗਾ ਤੇ ਢੀਠ ਹੀ ਹੈ, ਪਰ ਚਲੋ, ਆਈ ਲਵ ਢੀਠ। ਪਰ ਹੁਣ ਮੈਂ ਸੋਚਦੀ ਪਈ ਆਂ ਹੋ ਆਵਾਂ ਘਰ, ਹੁਣ ਤੇ ਸਿਮਰਤ ਵੀ ਹੋਣੀ ਹੈ। ਸੇਵਕ ਹੋਵੇ ਨਾ ਹੋਵੇ ਕੋਈ ਗੱਲ ਨਹੀਂ, ਤਮਾਸ਼ਾ ਤਾਂ ਹੁਣ ਲਾਣਾ ਪੈਣਾ। ਉਹਦੀ ਮੰਮੀ ਨੂੰ ਲੱਗਦਾ ਸਮਝ ਨਹੀਂ ਲੱਗੀ ਮੈਂ ਚਾਹਨੀ ਕੀ ਹਾਂ। ਚੱਲ ਹਰਪ੍ਰੀਤ, ਕਰ ਤਿਆਰੀ। ਸੋਚਦੀ ਪਈ ਆਂ ਸੇਵਕ ਨੂੰ ਫੋਨ ਕਰਾਂ। ਮੈਂ ਨਹੀਂ ਸਮਝ ਆ ਰਹੀ, ਸੇਵਕ ਦੀ ਮੰਮੀ ਨੇ ਸੇਵਕ ਨਾਲ ਗੱਲ ਨਹੀਂ ਕੀਤੀ ਹੋਏਗੀ। ਹਰਪ੍ਰੀਤ, ਉਹ ਕਿਉਂ ਗੱਲ ਕਰੇਗੀ? ਉਹ ਆਪਣੇ ਮੁੰਡੇ ਦਾ ਘਰ ਥੋੜੀ ਤੋੜਨਾ ਚਾਹੇਗੀ। ਨਾਲ ਸਿਮਰਤ ਨਾਲ ਤੇ ਉਹਦੀ ਮੰਮੀ ਦਾ ਪਿਆਰ ਹੀ ਬੜਾ ਹੈ। ਚਲੋ, ਬਣਿਆ ਰਵੇ ਪਿਆਰ, ਪਰ ਮੈਨੂੰ ਵੀ ਤਾਂ ਮੇਰੀ ਜਗ੍ਹਾ ਮਿਲੇ ਨਾ ਕਿਤੇ। ਭਾਵੇਂ ਮੈਨੂੰ ਇਹੀ ਘਰ ਵਿਆਹ ਕਰਕੇ ਰੱਖ ਲਵੇ, ਪਹਿਲਾਂ ਵਾਂਗੂ ਮੈਂ ਰਹੀ ਜਾਊਂਗੀ ਉਹਦੇ ਨਾਲ, ਪਰ ਮੇਰੇ ਨਾਲ ਵਿਆਹ ਤੇ ਕਰਾਵੇ ਜਾਂ ਫਿਰ ਉਹਨੂੰ ਘਰੋਂ ਕੱਢੇ। ਕੀ ਕਰਾਂ? ਘਰ ਜਾਣਾ ਚਾਹੀਦਾ ਮੈਨੂੰ ਜਾਂ ਫੋਨ ਕਰਨਾ ਚਾਹੀਦਾ? ਮੇਰੇ ਖਿਆਲ 'ਚ ਇੱਕ ਫੋਨ ਕਰ ਲੈਣਾ ਚਾਹੀਦਾ ਹੈ ਨਾ, ਨਹੀਂ ਤਾਂ ਫੇਰ ਕਹੇਗਾ, ਤੂੰ ਸਿਮਰਤ ਦੇ ਸਾਹਮਣੇ ਆ ਗਈ, ਤੂੰ ਮੈਨੂੰ ਮੌਕਾ ਤੇ ਦਿੰਦੀ, ਤੂੰ ਮੈਨੂੰ ਇੱਕ ਗੱਲ ਤੇ ਕਰਦੀ। ਚੱਲ ਸੇਵਕਾ, ਤੈਨੂੰ ਇੱਕ ਮੌਕਾ ਦੇ ਹੀ ਦੇਨੀ ਆ। ਚੱਲ ਆ ਫਿਰ। ਕਿੰਨਾ ਸੋਹਣਾ ਲੱਗਦਾ ਪਿਆ ਪੱਗ 'ਚ। ਕਿੰਨੇ ਚਿਰ ਹੋ ਗਏ ਫੋਨ। ਹੈਲੋ।
ਹੈਲੋ।
ਸੇਵਕ, ਕੀ ਹਾਲ ਹੈ?
ਕਿਉਂ, ਤੂੰ ਕੀ ਲੈਣਾ?
ਮੈਂ ਕਹਿ ਰਹੀ ਸੀ, ਤੁਸੀਂ ਆਏ ਨਹੀਂ। ਤੁਹਾਨੂੰ ਉਦੋਂ ਮਿਲ ਕੇ ਵੀ ਗਈ ਹਾਂ ਮੈਂ ਘਰ। ਆ ਤੇ ਜਾਣਾ ਸੀ ਇੱਕ ਵਾਰੀ ਮਿਲਣ ਮੈਨੂੰ।
ਮੈਂ ਕੀ ਕਰਨ ਆਉਣਾ ਸੀ ਘਰੇ ਤੇਰੇ, ਦੱਸ ਮੈਨੂੰ।
ਪਤਾ ਤੇ ਹੈਗਾ ਤੁਹਾਨੂੰ ਕੀ ਗੱਲ ਕਰਨ ਆਣੀ ਸੀ ਮੇਰੇ ਨਾਲ। ਮੈਂ ਨਾ ਕੁਝ ਸੋਚਿਆ ਸੀ, ਮੈਂ ਫੇਰ ਹੁਣ ਕੋਈ ਡਿਸੀਜਨ ਲੈਣ ਲੱਗੀ ਆਪਣੀ ਲਾਈਫ ਦਾ, ਤੇ ਮੈਂ ਕਿਹਾ ਤੁਹਾਡੇ ਨਾਲ ਇਹਦਾ ਗੱਲ ਕਰ ਲਾਂ, ਫੇਰ ਨਾ ਕਿਹੋ ਮੈਨੂੰ ਪੁੱਛਿਆ ਨਹੀਂ, ਮੇਰੇ ਨਾਲ ਗੱਲ ਨਹੀਂ ਕੀਤੀ। ਤੇ ਪਲੀਜ਼ ਰਿਕੁਐਸਟ ਵਾਲੀ ਗੱਲ ਆ, ਮੈਨੂੰ ਇੱਕ ਵਾਰੀ ਆ ਕੇ ਮਿਲ ਲਓ।
ਮੇਰੀ ਸੁਣ ਗੱਲ, ਮੈਂ ਨਹੀਂ ਉਹ ਤੈਨੂੰ ਮਿਲਣਾ, ਤੂੰ ਲੈ ਜਿਹੜੇ ਡਿਸੀਜਨ ਲੈਣੇ ਆ।
ਡਿਸੀਜਨ ਨਾ ਤੇ ਲੈਣੇ ਜਿਹੜੇ ਲੈਣੇ ਹੀ ਹੈ। ਸੇਵਕ, ਪਲੀਜ਼ ਰਿਕੁਐਸਟ ਕਰ ਰਹੀ ਹਾਂ, ਇਹ ਮੇਰੀ ਲਾਈਫ ਦਾ ਡਿਸੀਜਨ ਹੈਗਾ ਜੇ। ਪਹਿਲਾਂ ਜਿਹੜੀ ਗਲਤੀ ਹੋ ਗਈ ਹੈ, ਉਹਨੂੰ ਛੱਡ ਦਿਓ, ਮਾਫ ਕਰ ਦਿਓ ਮੈਨੂੰ। ਪਲੀਜ਼ ਇੱਕ ਮਿੰਟ ਗੱਲ ਸੁਣ ਲਓ ਘਰ ਆ ਕੇ, ਜ਼ਿਆਦਾ ਟਾਈਮ ਨਾ ਰੁਕਿਓ ਬਸ।
ਮੇਰੀ ਗੱਲ ਸੁਣ, ਤੈਨੂੰ ਇੱਕ ਵਾਰ ਚ ਸਮਝ ਨਹੀਂ ਆਉਂਦਾ? ਜਦੋਂ ਮੈਂ ਕਿਹਾ ਨਹੀਂ ਹੋਣਾ ਤੇ ਨਹੀਂ ਹੋਣਾ। ਕਿਉਂ ਬਾਰ-ਬਾਰ ਬਕਵਾਸ ਕਰੀ ਜਾਨੀ?
ਸੇਵਕ, ਪਲੀਜ਼, ਮੈਂ ਮੰਨਦੀ ਹਾਂ, ਮੈਂ ਕਹਿ ਤਾਂ ਰਹੀ ਹਾਂ, ਹਾਂ, ਤੁਸੀਂ ਜਿੱਦਾਂ ਕਹਿ ਰਹੇ ਹੋ, ਹਾਂ, ਮੈਂ ਜ਼ੁਲਮ ਕੀਤਾ, ਮੇਰੇ ਕੋਲ ਹੋ ਗਈ ਗਲਤੀ, ਮੈਂ ਹੁਣ ਇਹੋ ਜਿਹਾ ਕੁਝ ਨਹੀਂ ਕਰਾਂਗੀ। ਤੁਸੀਂ ਜਿੱਦਾਂ ਕਹੋਗੇ ਨਾ, ਮੈਂ ਉੱਦਾਂ ਤੁਰਾਂਗੀ। ਡਿਸੀਜਨ, ਮੇਰੀ ਗੱਲ ਸੁਣੋ। ਹੈਲੋ, ਸੇਵਕ।
ਬੋਲ, ਸੁਣ ਡਿਆ ਮੈਂ।
ਸੇਵਕ, ਮੈਂ ਕਹਿ ਰਹੀ ਸੀ, ਤੁਸੀਂ ਬਸ ਸਿਮਰਤ ਨੂੰ ਜਿੱਥੇ ਜਿੱਦਾਂ ਰੱਖਣਾ ਹੈ, ਤੁਸੀਂ ਆਪਣੀ ਫੈਮਿਲੀ 'ਚ ਖੁਸ਼ ਰਹੋ। ਮੇਰੇ ਨਾਲ ਮੈਰਿਜ ਕਰਵਾ ਲਓ। ਆਪਾਂ ਚੱਲਦੇ ਹਾਂ ਗੁਰਦੁਆਰੇ ਸੇਵਕ। ਦੱਸੋ, ਜੇ ਕਹਿੰਦੇ ਹੋ ਤੇ ਕੋਰਟ ਮੈਰਿਜ ਕਰਵਾ ਲੈਂਦੇ ਹਾਂ। ਸੇਵਕ, ਮੇਰੀ ਗੱਲ ਸੁਣੋ, ਤੁਸੀਂ ਜਿੱਦਾਂ ਕਹੋਗੇ ਮੈਂ ਉੱਦਾਂ ਰਹਿ ਲਾਂਗੀ। ਦਿਨ ਕਹੋਗੇ ਮੈਂ ਦਿਨ ਕਵਾਂਗੀ, ਜੇ ਰਾਤ ਕਹੋਗੇ ਮੈਂ ਵੀ ਰਾਤ ਵਿੱਚ ਰਹਿ ਲਾਂਗੀ। ਸੇਵਕ, ਪਲੀਜ਼ ਵਾਪਸ ਆ ਜਾਓ ਪਲੀਜ਼। ਸੇਵਕ, ਸੁਣਦੇ ਪਏ ਹੋ ਨਾ?
ਮੇਰੀ ਸੁਣ ਗੱਲ, ਮੈਂ ਵਿਆਹ ਨਹੀਂ ਕਰਾਉਣਾ ਤੇਰੇ ਨਾਲ। ਇਹ ਗੱਲ ਮੈਂ ਉਦੋਂ ਹੀ ਕਹਿ ਦਿੱਤੀ ਸੀ ਤੈਨੂੰ, ਮੇਰੇ ਖਿਆਲ 2 ਮਹੀਨੇ ਪਹਿਲਾਂ ਹੀ ਕਹਿ ਦਿੱਤੀ ਸੀ ਤੇ ਬਸ ਹੁਣ ਖਤਮ ਸਾਰਾ ਕੁਝ।
ਸੇਵਕ।
ਇਹੋ ਕੁਝ ਤੂੰ ਮੇਰੇ ਮੂੰਹੋਂ ਦੁਬਾਰਾ ਸੁਣ ਲਈ ਆਪਦਾ।
ਸੇਵਕ, ਹੁਣ ਤੇ ਮੈਂ ਖਾਣਾ ਬਣਾਉਣਾ ਵੀ ਸਿੱਖ ਰਹੀ ਹਾਂ। ਫੇਵਰੇਟ ਸਭ ਜੋ ਕੁਝ ਤੁਹਾਨੂੰ ਖਾਣਾ ਜੋ ਤੁਸੀਂ ਪਸੰਦ ਕਰਦੇ ਹੋ ਨਾ ਸਭ। ਸੇਵਕ, ਪਲੀਜ਼ ਏਦਾਂ ਨਾ ਕਰੋ। ਦੱਸੋ ਮੈਂ ਕੀ ਕਰ ਸਕਦੀ ਹਾਂ ਤੁਹਾਡੇ ਵਾਸਤੇ?
ਕਿਉਂ ਆਵਾਂ ਤੇਰੀ ਲਾਈਫ 'ਚ, ਦੱਸ ਮੈਨੂੰ, ਕੋਈ ਇੱਕ ਰੀਜ਼ਨ ਦੇ ਮੈਨੂੰ, ਕਿਉਂ ਆਵਾਂ ਫੇਰ ਤੇਰੀ ਲਾਈਫ ਦੇ ਵਿੱਚ ਮੈਂ, ਦੱਸ।
ਸੇਵਕ, ਅਸੀਂ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ।
ਉਹ ਮੈਡਮ, ਇੱਕ ਦੂਜੇ ਨੂੰ, ਇਹ ਤੇ ਨਾ ਸੁਣ ਕੇ ਹੁਣ ਮੈਨੂੰ ਹਾਸਾ ਹੀ ਆਉਂਦਾ ਈ। ਤੂੰ ਕਰਦੀ ਆ ਮੈਨੂੰ ਇੱਕ ਤਰਫਾ, ਤੇ ਜਦੋਂ ਤੈਨੂੰ ਮੈਂ ਪਿਆਰ ਕਰਦਾ ਹਾਂ ਨਾ, ਉਹ ਪਿਆਰ ਤੂੰ ਆਪਣੇ ਹੱਥੀਂ ਮਾਰਿਆ ਹੈ। ਤੇ ਇਸ ਕਰਕੇ ਨਾ ਆਪਣੀ ਲਾਈਫ ਨੂੰ ਇੰਜੋਏ ਕਰ, ਚਿੱਲ ਕਰ, ਆਪਣੀ ਲਾਈਫ ਜੀ, ਅੱਗੇ ਵਧ, ਮੇਰੇ ਵੱਲ ਨਾ ਵੇਖ। ਮੈਂ ਤੇ ਹੁਣ ਸਾਰਾ ਕੁਝ ਭੁੱਲ ਕੇ ਨਾ ਆਪਣੀ ਲਾਈਫ ਇੰਜੋਏ ਕਰਨ ਡਿਆ ਈ। ਮੈਂ ਤਾਂ ਸਾਰਾ ਕੁਝ ਨਾ ਕਹਿ ਦੇ ਵੀ A to Z clear ਕੀਤਾ ਈ।
ਕੋਈ ਤੇਰੇ ਨਾਲ ਮੇਰਾ ਲੈਣਾ ਦੇਣਾ ਨਹੀਂ, ਕੋਈ ਕੁਝ ਨਹੀਂ, ਕੋਈ ਤੇਰੇ ਲਈ ਪਿਆਰ ਨਹੀਂ। ਸੋ ਆਪਣੀ ਲਾਈਫ ਜੀਓ, ਨਜ਼ਾਰੇ ਲਓ ਬਸ, ਤੇ ਸਾਨੂੰ ਇਕੱਲਿਆਂ ਛੱਡ ਦੋ।
ਨਹੀਂ ਸੇਵਕ, ਐਦਾਂ ਨਾ ਕਹੋ। ਤੁਹਾਡੇ ਬਿਨਾਂ ਕਾਹਦਾ ਜੀਣਾ ਤੇ ਕਾਹਦਾ ਇੰਜੋਏ? ਮੈਂ ਅੱਗੇ ਨਹੀਂ ਵੱਧ ਸਕਦੀ ਸੇਵਕ, ਤੁਹਾਡੇ ਬਿਨਾਂ ਮੈਂ ਕੁਝ ਨਹੀਂ ਸੋਚ ਸਕਦੀ। ਮੈਂ ਤੇ ਆਪਣੇ ਘਰੋਂ ਬਾਹਰ ਜਾਣ ਦਾ ਵੀ ਤੁਹਾਡੇ ਬਿਨਾਂ ਨਹੀਂ ਸੋਚ ਸਕਦੀ ਸੇਵਕ। ਪਲੀਜ਼ ਏਦਾਂ ਨਾ ਕਰੋ ਸੇਵਕ।
ਹਰਪ੍ਰੀਤ ਵੇ, ਮੈਂ ਨਾ ਤੈਨੂੰ ਇਨਸਾਨੀਅਤ ਦੇ ਨਾਤੇ ਇੱਕ ਗੱਲ ਸਮਝਾਉਣ ਲੱਗਾ ਈ। ਨਾ ਤੇ ਆਪਣੇ ਵਿੱਚ ਦੋਸਤੀ, ਨਾ ਹੀ ਆਪਣੇ ਵਿੱਚ ਰਿਹਾ ਈ ਪਿਆਰ, ਠੀਕ ਆ? ਤੇ ਤੂੰ ਜਿੱਦਾਂ ਕਰਨੀ ਸਮਝ ਲਾ ਵੀ ਤੈਨੂੰ ਬਸ ਹੁਣ ਨਾ, ਉਹ ਤੈਨੂੰ ਮੈਂ ਪਹਿਲਾਂ ਕਹਿ ਚੁੱਕਿਆ ਨਾ, ਇਨਸਾਨੀਅਤ ਦੇ ਨਾਤੇ ਇੱਕ ਚੀਜ਼ ਸਮਝਾਉਣ ਲੱਗਾ ਈ, ਤੇ ਚੰਗੀ ਤਰ੍ਹਾਂ ਮੇਰੀ ਗੱਲ ਨੂੰ ਸਮਝ ਲਈ ਤੇ ਇਹ ਗੱਲ ਨੂੰ ਨਾ ਮੇਰੇ ਨੂੰ ਖਾਨੇ ਪਾ ਲਈ। ਤੈਨੂੰ ਇੱਕ ਚੀਜ਼ ਦਾ ਪਤਾ ਹੈ ਕਿ ਜਦੋਂ ਮਤਲਬ ਕਹਿ ਲਾ ਵੀ ਹੱਥਾਂ ਦੇ ਵਿੱਚ ਜਿਹੜੀ ਡੋਰ ਹੁੰਦੀ ਆ, ਜਿੱਦਾਂ ਮੰਨ ਲਾ ਗੁੱਡੀ ਨੂੰ ਇੱਕ ਡੋਰ ਬੱਝੀ ਹੁੰਦੀ ਆ, ਤੇ ਜਦੋਂ ਉਹ ਡੋਰ ਟੁੱਟ ਜਾਂਦੀ ਆ, ਫਿਰ ਉਹਦੇ ਵਿੱਚ ਪੈ ਜਾਂਦੀ ਗੰਢ। ਤੇ ਤੈਨੂੰ ਇਹ ਚੀਜ਼ ਚੰਗੀ ਤਰ੍ਹਾਂ ਪਤਾ ਹੈ ਵੀ ਉਹ ਗੰਢ ਦੇ ਵਿੱਚ ਨਾ ਕੋਈ ਜ਼ਿਆਦਾ ਤੇਰੀ ਮਜ਼ਬੂਤੀ ਨਹੀਂ ਹੁੰਦੀ। ਸਮਝਣ ਡਈ ਆ ਨਾ ਮੇਰੀ ਗੱਲ ਨੂੰ?
ਸੁਣਦੀ ਪਈ ਹਾਂ।
ਹਾਂ, ਉਹਦੇ ਵਿੱਚ ਕੋਈ ਮਜ਼ਬੂਤੀ ਨਹੀਂ ਹੁੰਦੀ। ਸੋ ਇਹੋ ਚੀਜ਼ ਨਾ ਹੁਣ ਆਪਣੇ ਵਿੱਚ ਪੈ ਗਈ। ਪਹਿਲਾਂ ਠੀਕ ਆ, ਮੈਨੂੰ ਤੇਰੇ ਨਾਲ ਜੋ ਵੀ ਜਿੱਦਾਂ ਵੀ ਪਿਆਰ ਹੀ ਠੀਕ, ਹੁਣ ਨਹੀਂ ਉਹ ਹੈਗਾ। ਇਹ ਨਫ਼ਰਤ ਤੂੰ ਫੈਲਾਈ ਕਿਹਨੇ ਆ? ਤੂੰ ਆਪ ਫੈਲਾਈ ਓ। ਜਾਂ ਤੈਨੂੰ ਇਹ ਵੀ ਇੱਕ ਛੂਟ ਦਿੰਦਾ ਮੈਂ, ਖੁੱਲੀ ਛੂਟ। ਘਰੇ ਦੱਸਣਾ ਹੈ ਆਪਣੇ, ਘਰੇ ਦੱਸ ਦੇ, ਜਾਂ ਮੈਨੂੰ ਮਾੜਾ ਕਹਿ ਦੇ, ਮੈਨੂੰ ਬੇਵਫਾ ਕਹਿ ਦੇ, ਆਖੀਂ ਛੱਡ ਗਿਆ, ਜਾਂ ਜੋ ਕਹਿਣਾ ਹੀ ਕਹਿ ਦੇ। ਤੇ ਹੋਰ ਕਿਸੇ ਨੂੰ ਤੁਹਾਡੇ ਬਾਰੇ ਕੁਝ ਪਤਾ ਨਹੀਂ ਹੈ, ਇਹ ਤੈਨੂੰ ਵੀ ਚੰਗੀ ਤਰ੍ਹਾਂ ਪਤਾ ਹੈ। ਤੇ ਦੂਜੀ ਗੱਲ ਇਹ, ਮੈਂ ਲੱਗਾ ਹੀ ਆਪਣਾ ਨੰਬਰ ਬੰਦ ਕਰਨ, ਤੇ ਅੱਜ ਤੋਂ ਬਾਅਦ ਇਹਦੇ ਤੇ ਫੋਨ ਲਾਉਣ ਦੀ ਲੋੜ ਨਹੀਂ, ਕਿਉਂਕਿ ਆਪਾਂ ਇਹ ਨੰਬਰ ਕਰ ਦੇਣਾ ਬੰਦ। ਤੇ ਹਾਂ, ਹੁਣ ਮੈਂ ਕਿਸੇ ਭੈਣ ਚੋਦ ਨੂੰ ਆਪਣਾ ਨੰਬਰ ਨਹੀਂ ਦੇਣਾ ਕਿ ਜਿਹੜਾ ਵੀ ਤੇਰੇ ਤੱਕ ਨਾ ਮੇਰਾ ਨੰਬਰ ਪਹੁੰਚਾ ਸਕੇ। ਬਸ ਇਹ ਮੇਰੀ ਆਖਰੀ ਗੱਲ ਹੈ, ਠੀਕ ਆ? ਤੂੰ ਆਪਣੀ ਲਾਈਫ ਨੂੰ ਇੰਜੋਏ ਕਰ, ਬਸ ਗੱਲ ਖਤਮ।
ਸੇਵਕ, ਮੈਂ ਹੁਣ ਤੱਕ ਤੁਹਾਡੇ ਨਾਲ ਨਾ ਪਿਆਰ ਨਾਲ ਗੱਲ ਕਰਦੀ ਵੀ ਸੀ, ਪਰ ਲੱਗਦਾ ਤੁਹਾਨੂੰ ਸਮਝ ਨਹੀਂ ਆ ਰਹੀ ਮੈਂ ਕੀ ਕਹਿਣਾ ਚਾਹੁੰਦੀ ਹਾਂ ਤੇ ਕੀ ਚਾਹੁੰਦੀ ਹਾਂ ਤੁਹਾਡੇ ਤੋਂ। ਹੁਣ ਨਾ ਕਹਿਓ ਕਿ ਮੈਂ ਕੀ ਕਰ ਦਿੱਤਾ। ਤੁਹਾਨੂੰ ਇੱਕ ਵਾਰ ਅਲਰਟ ਕਰਨਾ ਸੀ, ਮੈਂ ਕਰ ਦਿੱਤਾ।
ਤੂੰ ਮੇਰੀ ਗੱਲ ਸੁਣ, ਕੀ ਮੈਨੂੰ ਅਲਰਟ ਕਰਨ ਡਈ ਆ, ਦੱਸ ਮੈਨੂੰ? ਤੂੰ ਮੈਨੂੰ ਡਰਾਉਣ ਡਈ ਆ, ਫਿਰ ਧਮਕਾਉਣ ਡਈ ਆ? ਤੈਨੂੰ ਕੀ ਲੱਗਦਾ ਤੇਰੀਆਂ ਧਮਕੀਆਂ ਤੋਂ ਮੈਂ ਡਰ ਜਾਊਂਗਾ? ਤੇਰੀਆਂ ਧਮਕੀਆਂ ਤੋਂ ਡਰਨ ਵਾਲਾ ਨਹੀਂ ਮੈਂ ਹੈਗਾ। ਜਾ ਦੱਸ ਜਿਹਨੂੰ ਦੱਸਣਾ ਹੈ, ਦੱਸ ਤੂੰ ਜਿਹੜੇ ਕੰਜਰ ਨੂੰ ਦੱਸਣਾ ਹੈ। ਮੈਨੂੰ ਕਿਸੇ ਦਾ ਡਰ ਨਹੀਂ। ਕਿਹਨੂੰ ਦੱਸੇਂਗੀ? ਹੱਦ ਮੇਰੇ ਆਫਿਸ 'ਚ ਦੱਸ ਦੇਂਗੀ, ਹੱਦ ਆਪਣੇ ਮਲੀ ਗੁਆਂਢ ਨੂੰ, ਗਲੀ ਗੁਆਂਢ ਨੂੰ ਦੱਸ ਦੇਂਗੀ, ਹੈਂ? ਇਹਨਾਂ ਨੂੰ ਦੱਸੇਂਗੀ। ਤੇ ਮੈਂ ਤੈਨੂੰ ਇੰਨੀ ਗੱਲ ਹੋਰ ਆਨਾ ਈ, ਭਾਵੇਂ ਆਪਣੇ ਘਰੇ ਦੱਸ, ਭਰਾ ਨੂੰ ਦੱਸ, ਮਾਂ ਨੂੰ ਦੱਸ, ਡੈਡੀ ਨੂੰ ਦੱਸ, ਮੈਨੂੰ ਕਿਸੇ ਦਾ ਕੋਈ ਡਰ ਨਹੀਂ ਓ। ਤੇ ਆਪਾਂ ਹੁਣ ਆਪਣੀ ਜ਼ਿੰਦਗੀ ਨੂੰ ਇਦਾਂ ਜੀਣਾ, ਬਾਕੀ ਮੈਂ ਵੇਖ ਲੂੰ, ਜਿਹੜਾ ਮੇਰੇ ਵੱਲ ਆਉਂਦਾ ਮੈਂ ਆਪੇ ਸੰਭਾਲ ਲੂੰ, ਕੋਈ ਟੈਨਸ਼ਨ ਨਹੀਂ ਮੈਨੂੰ। ਤੇ ਮੇਰੇ ਨਾਲ ਕੋਈ ਫਾਲਤੂ ਗੱਲ ਨਾ ਕਰੀਂ, ਆਪਾਂ ਲੱਗੇ ਫੋਨ ਕੱਟਣ।
ਠੀਕ ਹੈ, ਤੁਹਾਨੂੰ ਸੱਚੀ ਕੋਈ ਫਰਕ ਨਹੀਂ ਪੈਂਦਾ ਹੁਣ ਮੈਂ ਕੁਝ ਵੀ ਕਰਾਂ?
ਮੇਰੀ ਗੱਲ ਸੁਣ, ਜੇ ਮੈਨੂੰ ਕੋਈ ਫਰਕ ਪੈਂਦਾ ਹੁੰਦਾ ਤੈਨੂੰ ਮੈਂ ਆਹ ਗੱਲਾਂ ਕਹਿਣੀਆਂ ਸੀ? ਦੱਸ ਮੈਨੂੰ।
ਠੀਕ ਹੈ ਸੇਵਕ, ਗੁੱਡ ਬਾਏ। ਮੈਂ ਹੁਣ ਤੁਹਾਨੂੰ ਫੋਨ ਨਹੀਂ ਕਰਾਂਗੀ।
ਤੇ ਨਾ ਕਰੋ, ਆਪਾਂ ਤੁਹਾਨੂੰ ਮਰਨ ਡੇ ਆ ਨਾ ਵੀ ਤੁਸੀਂ ਮੈਨੂੰ ਫੋਨ ਕਰੋ? ਜਾਂ ਦਫਾ ਹੋ ਜੀ ਆਪਣੀ ਲਾਈਫ।
Good bye. ਇਹ ਨਹੀਂ ਸੁਧਰਦਾ। ਇਹਦਾ ਮਤਲਬ ਸੇਵਕ ਦੀ ਮਾਂ ਨੇ ਇਹਦੇ ਨਾਲ ਗੱਲ ਕੀਤੀ ਨਹੀਂ। ਉਹ ਕਿਉਂ ਕਰੇਗੀ? ਕਿਉਂ ਕਰੇਗੀ ਹਰਪ੍ਰੀਤ? ਉਹ ਥੋੜੀ ਚਾਹੇਗੀ ਕਿ ਤੂੰ ਉਹਦੇ ਘਰ ਆ ਕੇ ਵਸੇ ਜਾਂ ਸੇਵਕ ਸਿਮਰਤ ਨੂੰ ਛੱਡੇ ਜਾਂ ਉਹਨਾਂ ਘਰ ਕਲੇਸ਼ ਹੋਵੇ। ਉਹ ਤੇ ਇਹੀ ਚਾਹੇਗੀ ਜਿੱਦਾਂ ਘਰ ਸੋਹਣਾ ਹੱਸਦਾ ਵਸਦਾ ਪਿਆ, ਉਦਾਂ ਹੀ ਰਵੇ। ਉਹ ਤੇ ਬਸ ਹੁਣ ਵੇਖਦੀ ਹੋਣੀ ਆ ਕਿਤੇ ਹਰਪ੍ਰੀਤ ਦੁਬਾਰਾ ਨਾ ਆ ਜੇ। ਤਾਂ ਕੋਈ ਗੱਲ ਨਹੀਂ। ਇੰਨੇ ਹਲਕੇ ਚ ਲੈ ਲਿਆ ਮੈਨੂੰ। ਮੈਨੂੰ ਤਾਂ ਲੱਗਾ ਸ਼ਾਇਦ ਕੋਈ ਗੱਲ ਕਰਨਗੇ, ਕੋਈ ਮਸਲੇ ਦਾ ਹੱਲ ਕਰਨਗੇ, ਸੇਵਕ ਆਏਗਾ ਮੇਰੇ ਨਾਲ ਗੱਲ ਕਰਨ, ਬਟ ਨਹੀਂ। ਇੰਨੇ ਹਲਕੇ ਚ ਲੈ ਲਿਆ ਮੈਨੂੰ। ਕੀ ਮਤਲਬ ਇਹਦਾ? ਮੈਨੂੰ ਲੱਗਦਾ ਇਹਨਾਂ ਨੂੰ ਪਤਾ ਨਹੀਂ ਆ ਜਦੋਂ ਔਰਤ ਆਪਣੇ ਆਈ ਤੇ ਆਂਦੀ ਨਾ ਤੇ ਕੀ ਕੁਛ ਕਰਦੀ ਹੈ। ਮੈਂ ਧਮਕੀਆਂ ਥੋੜੀ ਦੇ ਰਹੀ ਸੀ, ਮੈਂ ਤਾਂ ਸਮਝਾ ਰਹੀ ਸੀ ਸੇਵਕ ਨੂੰ, ਬਟ ਉਹ ਸਮਝਣ ਨੂੰ ਤਿਆਰ ਨਹੀਂ ਹੈ। ਕੋਈ ਗੱਲ ਨਹੀਂ।
ਇੱਧਰ ਆ ਜਰਾ ਮੇਰੀ, ਇੱਥੇ ਆ ਕੇ ਗੱਲ ਸੁਣ।
ਓਹੋ ਮੰਮੀ, ਦੱਸੋ ਗੱਲ ਹੋਈ ਕੀ ਆ? ਕੀ ਕਰਨ ਡੇ ਤੁਸੀਂ? ਨਾਲੇ ਇਸ ਤਰ੍ਹਾਂ ਉੱਤੇ ਲਿਆਉਣ ਦਾ ਕੀ ਮਤਲਬ ਬਣਦਾ? ਗੱਲ ਕਰਨੀ ਤੁਸੀਂ ਥੱਲੇ ਕਰ ਲਓ।
ਤੈਨੂੰ ਪਤਾ ਨਹੀਂ ਤੂੰ ਕੀ ਕੀਤਾ ਵਾ?
ਮੈਂ ਹੁਣ ਕੀ ਕਰਤਾ?
ਕੀ ਪਤਾ ਤੈਨੂੰ? ਸੋਚ ਲੈ ਅਜੇ ਵੀ।
ਜੇ ਮੈਨੂੰ ਪਤਾ ਹੀ ਹੁੰਦਾ, ਮੈਂ ਕੀ ਕਰਨ ਨੂੰ ਪੁੱਛਣਾ ਸੀ ਤੁਹਾਨੂੰ?
ਤੈਨੂੰ ਮੈਂ ਦੱਸਦੀ ਤੂੰ ਕੀ ਕੀਤਾ ਸੀ। ਸ਼ਰਮ ਤੇ ਨਹੀਂ ਆਉਂਦੀ ਤੈਨੂੰ? ਹਜੇ ਵੀ ਚੇਤਾ ਆਇਆ ਚਪੇੜ ਖਾ ਕੇ ਕੁਛ ਕਿ ਨਹੀਂ?
ਤੁਸੀਂ ਮੈਨੂੰ ਇਹ ਦੱਸੋ ਵੀ ਚਪੇੜ ਕੀ ਕਰਨ ਨੂੰ ਮਾਰੀ, ਮੈਨੂੰ ਦੱਸੋ ਵਜ੍ਹਾ ਕੋਈ ਇਹਦੇ ਚਪੇੜ ਮਾਰਨ ਦੀ ਕੋਈ ਵਜ੍ਹਾ?
ਇਹੋ ਪਰਵਰਿਸ਼ ਕੀਤੀ ਸੀ ਮੈਂ ਤੇਰੀ? ਆਹ ਕੁਛ ਸਿਖਾਇਆ ਸੀ ਮੈਂ ਤੂੰ ਜਿਹੜੀ ਕਰਤੂਤਾਂ ਘੁਲਦਾ ਫਿਰਦਾ ਵਾ? ਸਾਰੀਆਂ ਤੇਰੀਆਂ ਕਾਲੀਆਂ ਕਰਤੂਤਾਂ ਮੇਰੇ ਸਾਹਮਣੇ ਆ ਗਈਆਂ ਵਾ। ਹਜੇ ਤੂੰ ਕਹਿਣਾ ਵਾ ਕੀਤਾ ਕੀ, ਦੱਸੋ ਮੈਨੂੰ।
ਕਿਹੜੀਆਂ ਕਾਲੀਆਂ ਕਰਤੂਤਾਂ?
ਹੁਣ ਮੂੰਹ ਕਿਉਂ ਪਿੱਛੇ ਕਰਦਾ ਵਾ? ਮੇਰੇ ਵੱਲ ਵੇਖ ਕੇ ਗੱਲ ਕਰ ਮੇਰੇ ਨਾਲ।
ਮੰਮੀ, ਮੇਰੀ ਗੱਲ ਸੁਣੋ, ਮੈਨੂੰ ਲੱਗਦਾ ਤੁਸੀਂ ਕਿਸੇ ਦੀਆਂ ਗੱਲਾਂ 'ਚ ਆ ਗਏ ਜੇ। ਤੁਸੀਂ ਕਿਸੇ ਦੀਆਂ ਗੱਲਾਂ 'ਚ ਆ ਕੇ ਆਹ ਕੁਝ ਕਰਨ ਡੇ ਜੇ ਮੇਰੇ ਨਾਲ। ਨਾਲੇ ਇਸ ਤਰ੍ਹਾਂ ਤੇ ਤੁਹਾਨੂੰ ਕੋਈ ਵੀ ਕੁਝ ਕਹਿ ਜਾਊਗਾ ਤੇ ਤੁਸੀਂ ਮੇਰੇ ਸਿਰ ਇਲਜ਼ਾਮ ਲਾ ਦੋਗੇ।
ਮੈਂ ਤਾਂ ਅਜੇ ਕੋਈ ਗੱਲ ਹੀ ਨਹੀਂ ਕੀਤੀ। ਮੈਂ ਤਾਂ ਕੁਛ ਤੈਨੂੰ ਦੱਸਿਆ ਹੀ ਨਹੀਂ ਵੀ ਮੈਂ ਕਿਸੇ ਦੀ ਗੱਲਾਂ 'ਚ ਆਈ ਜਾਂ ਕੀ ਤੇ ਕੀ ਨਹੀਂ। ਮੈਨੂੰ ਕਿਸੇ ਨੇ ਕੁਛ ਦੱਸਿਆ ਵਾ? ਤੈਨੂੰ ਕਿੱਦਾਂ ਪਤਾ ਲੱਗ ਗਿਆ ਮੈਂ ਕਿਸੇ ਦੀਆਂ ਗੱਲਾਂ 'ਚ ਆਈ ਆ? ਦੱਸ ਮੈਨੂੰ।
ਲੈ ਦੱਸ ਮੰਮੀ, ਉਹ ਹੋ ਹੀ ਜਾਂਦਾ ਵੀ ਜਦੋਂ ਇਹ ਅੱਗੋਂ ਪਿੱਛੋਂ ਤੇ ਤੁਸੀਂ ਕਦੀ ਮੇਰੇ ਨਾਲ ਏਦਾਂ ਕੀਤਾ ਨਹੀਂ, ਜੇ ਕਿਸੇ ਦੀਆਂ ਗੱਲਾਂ 'ਚ ਆਏ ਹੋਵੋਗੇ ਤੇ ਫੇਰ ਹੀ ਏਦਾਂ ਕੀਤਾ ਜੇ।
ਇੱਕੋ ਗੱਲ ਨਾ ਬਾਰ-ਬਾਰ ਬੋਲੀ ਜਾ, ਮੈਨੂੰ ਜੋ ਸੱਚ ਹੈ ਨਾ ਆਪਣੇ ਮੂੰਹੋਂ ਦੱਸ ਦੇ। ਬਾਕੀ ਸੱਚ ਮੈਨੂੰ ਸਾਰਾ ਕੁਝ ਪਤਾ ਹੀ। ਇਹ ਨਾ ਸੋਚੀਂ ਕਿ ਮੈਨੂੰ ਕੁਝ ਪਤਾ ਨਹੀਂ ਆ। ਆਪਣੇ ਮੂੰਹੋਂ ਸਭ ਕੁਝ ਬਕ ਦੇ।
ਹਰਪ੍ਰੀਤ ਆਈ ਸੀ ਘਰ?
ਵਾਹ, ਹਰਪ੍ਰੀਤ ਆਈ ਸੀ ਘਰ। ਕਿਉਂ, ਹਰਪ੍ਰੀਤ ਨੇ ਕਿਉਂ ਆਉਣਾ ਸੀ ਘਰ? ਦੱਸ ਮੈਨੂੰ, ਕੋਈ ਗੱਲ ਹੋਈ ਤੇਰੀ ਹਰਪ੍ਰੀਤ ਨਾਲ ਜਿਹੜੀ ਹਰਪ੍ਰੀਤ ਨੇ ਘਰ ਆਉਣਾ ਸੀ?
ਮੈਂ
ਓ ਬੋਲ ਪਾ ਕੁਛ।
ਯਾਰ, ਮੈਂ ਤੁਹਾਨੂੰ ਪੁੱਛਣ ਡਿਆ ਵੀ ਘਰ ਆਈ ਸੀ?
ਨਹੀਂ ਆਈ ਸੀ, ਦੱਸ, ਹੋਰ ਕੋਈ ਗੱਲ ਕਰ। ਤੂੰ ਮੈਨੂੰ ਜਿਹੜੀ ਕਰਤੂਤ ਹੈ ਨਾ ਤੇਰੀ, ਉਹ ਦੱਸ ਦੇ। ਤੂੰ ਕੀ ਘੋਲੀ ਆ? ਕੀ ਤੇਰਾ ਰਾਜ਼ ਆ ਜਿਹੜਾ ਤੂੰ ਇੰਨੇ ਇੰਨੇ ਦਿਨ ਬਾਹਰ ਰਹਿੰਦਾ ਰਿਹਾ ਪਹਿਲਾਂ, ਹੁਣ ਵੀ ਤੂੰ 2-3 ਦਿਨ ਹੋ ਗਏ, ਜਿੱਦਣ ਦਾ ਮੁੰਡਾ ਹੋਇਆ ਉਦਣ ਦਾ ਤੂੰ ਬਾਹਰ ਭੱਜਾ ਫਿਰਦਾ ਵਾ। ਕੋਈ ਗੱਲ ਸਾਂਭਣ ਦੀ ਕੋਸ਼ਿਸ਼ ਕਰ। ਤੂੰ ਮੈਨੂੰ ਵੀ ਇੰਨੀ ਗੱਲ ਕਹੀ ਸੀ ਵੀ ਕੁਛ ਹਿਸਾਬ ਕਿਤਾਬ ਕਰਨ ਡਿਆ। ਕਿਹੜੇ ਹਿਸਾਬ ਕਿਤਾਬ ਕਰਨ ਡਿਆ, ਮੈਨੂੰ ਦੱਸ।
ਮੰਮੀ, ਜੇ ਤੁਹਾਨੂੰ ਪਤਾ ਲੱਗ ਹੀ ਗਿਆ ਤੇ ਫਿਰ ਸੁਣ ਲਓ ਮੇਰੇ ਕੋਲੋਂ।
ਵਾਹ ਵਾਹ, ਕਿੱਡਾ ਵੱਡਾ ਬੇਸ਼ਰਮ ਮੁੰਡਾ ਵਾ ਤੂੰ। ਇਹ ਪਰਵਰਿਸ਼ ਤੇ ਮੈਂ ਤੈਨੂੰ ਦਿੱਤੀ ਨਹੀਂ ਸੀ। ਵੇਖਿਆ ਨਾ, ਫਿਰ ਉਹੀ ਰੰਗ ਆਇਆ ਨਾ, ਖੂਨ ਦਾ ਅਸਰ ਹੋ ਹੀ ਗਿਆ ਨਾ, ਪਿਓ ਵਾਲੀਆਂ ਕਰਤੂਤਾਂ ਕੀਤੀਆਂ ਨਾ ਤੂੰ। ਉਹਨੇ ਤੇ ਬਾਹਰ ਜਾ ਕੇ ਦੂਜਾ ਵਿਆਹ ਕਰਾਇਆ ਸੀਗਾ ਤੇ ਤੂੰ ਇੱਥੇ ਰਹਿ ਕੇ ਇੰਨੀ ਕਾਲੀ ਕਰਤੂਤ ਕੀਤੀ ਕੁੜੀ ਦੇ ਨਾਲ।
ਮੰਮੀ, ਮੇਰੀ ਗੱਲ ਸੁਣੋ, ਮੈਂ ਦੂਜਾ ਵਿਆਹ ਨਹੀਂ ਕਰਾਇਆ।
ਅੱਛਾ, ਦੂਜਾ ਵਿਆਹ ਨਹੀਂ ਕਰਾਇਆ। ਤਾਂ ਫਿਰ ਕੀ ਛੱਡੀ ਊ, ਮੈਨੂੰ ਇਹ ਵੀ ਦੱਸ ਦੇ। ਸਾਰੀਆਂ ਰਿਪੋਰਟਾਂ ਲੈ ਕੇ ਆਈ ਉਹ ਨਾਲ ਸਬੂਤ ਵਜੋਂ, ਸਾਰੀਆਂ ਵਿਖਾ ਕੇ ਗਈ ਮੈਨੂੰ। ਵਿਆਹ ਵਾਲੀ ਮਗਰ ਕੋਈ ਕਸਰ ਰਹਿ ਗਈ ਸੀ, ਮੈਨੂੰ ਦੱਸ।
ਮੰਮੀ, ਉਹਦੀਆਂ ਤੇ ਸੁਣ ਲਿਆ ਤੁਸੀਂ, ਮੇਰੀ ਤੇ ਸੁਣੀ ਨਹੀਂ। ਮੇਰੀ ਮਜਬੂਰੀ ਸੀ।
ਕੀ ਮਜਬੂਰੀ ਸੀ ਤੇਰੀ? ਮਜਬੂਰੀ ਹੁੰਦੀ ਕਿਸੇ ਨਾਲ ਦੁੱਖ ਸੁੱਖ ਫੋਲਣ ਦੀ? ਇਹ ਵੀ ਕੋਈ ਮਜਬੂਰੀ ਹੁੰਦੀ ਆ?
ਯਾਰ, ਮਜਬੂਰੀ ਮੇਰੀ।
ਅੱਛਾ, ਮਜਬੂਰੀ। ਕੀ ਮਜਬੂਰੀ ਸੀ? ਮਜਬੂਰੀ ਨਾਮ ਤੇ ਨਾ ਤੁਸੀਂ ਲੋਕਾਂ ਨੇ ਨਾ ਇਹ ਖੇਡ ਤਮਾਸ਼ਾ ਬਣਾ ਛੱਡਿਆ ਵਾ। ਮਜਬੂਰੀ ਕਹਿ ਕੇ ਜਿਹੜੀ ਮਰਜ਼ੀ ਜਨਾਨੀ ਦੇ ਨਾਲ ਬਾਹਰ ਖੇਹ ਖਾਓ, ਹਨਾ? ਇਹ ਮਜਬੂਰੀ ਤੇਰੀ? ਘਰ ਵਹੁਟੀ ਹੁੰਦਿਆਂ ਸੁੰਦਿਆਂ ਤੇਰੀ ਤੇ ਤੂੰ ਬਾਹਰ ਕਿਸੇ ਜਨਾਨੀ ਕੋਲ ਜਾਵੇਂ, ਇਹ ਤੇਰੀ ਮਜਬੂਰੀ ਸੀ? ਮਜਬੂਰੀ ਦਾ ਨਾਮ ਨਾ ਦੇ ਇਹਨੂੰ।
ਠੀਕ ਆ।
ਕੀ ਠੀਕ ਆ?
ਮੰਨ ਲੈਨਾ ਮੈਂ ਗਲਤ ਹਾਂ, ਪਰ ਇਹ ਕਿਉਂ ਨਹੀਂ ਕਹਿੰਦੇ ਕਿ ਜਿਹੜੀ ਮੈਂ ਗਲਤੀ ਕੀਤੀ, ਇਹਦੇ ਗੁਨਾਹਗਾਰ ਵੀ ਤੁਸੀਂ ਜੇ?
ਮੈਂ ਕਾਹਦੀ ਗੁਨਾਹਗਾਰ? ਮੈਂ ਕੀ ਕਿਹਾ ਤੈਨੂੰ? ਮੈਂ ਕਿਹਾ ਸੀ ਤੈਨੂੰ ਜਾ ਦੂਜੀ ਜਨਾਨੀ ਕੋਲ?
ਤੁਸੀਂ ਮੈਨੂੰ ਭਾਵੇਂ ਨਹੀਂ ਕਿਹਾ, ਤੇ ਮੇਰੇ ਕੋਲ ਰਾਹ ਵੀ ਤੇ ਇਹੋ ਸੀ, ਹੋਰ ਮੈਂ ਕੀ ਕਰਦਾ? ਨਾ ਚਾਹੁੰਦੇ ਹੋਏ ਵੀ ਤੁਸੀਂ ਮੇਰਾ ਵਿਆਹ ਕੀਤਾ। ਮੈਂ ਕਹਿਣ ਵੀ ਡਿਆ, ਮੈਂ ਵਿਆਹ ਨਹੀਂ ਕਰਾਉਣਾ ਅਜੇ। ਫਿਰ ਕੁੜੀ ਮੇਰੇ ਪੱਲੇ ਉਹ ਲਿਆਤੀ ਜਿਹੜੀ ਮੈਨੂੰ ਪਸੰਦ ਤੱਕ ਨਹੀਂ, ਉਹ ਜਿਹਨੂੰ ਪਤਾ ਹੀ ਕੁਝ ਨਹੀਂ ਉਦੋਂ, ਉਹ ਕੁੜੀ ਤੁਸੀਂ ਮੇਰੇ ਨਾਲ ਵਿਆਹ ਕਰਵਾਤਾ ਉਹਦਾ, ਹੈਂ?
ਤੇ ਮੈਂ ਕੀ ਨਾ ਕਰਦਾ ਹੋਰ?
ਪਸੰਦ ਨਹੀਂ? ਕੀ ਮਤਲਬ ਤੇਰਾ? ਨਹੀਂ ਪਸੰਦ ਸੀ ਨਾ? ਕੀ ਚਾਹੀਦਾ ਕੀ ਤੈਨੂੰ ਹੋਰ? ਉਹ ਇੰਨੀ ਚੰਗੀ ਉਹ ਕੁੜੀ, ਘਰ ਬਾਰ ਸਾਰਾ ਸਾਂਭਦੀ, ਤੇਰਾ ਉਹ ਪੂਰਾ ਧਿਆਨ ਰੱਖਦੀ, ਤੇਰੀ ਮਾਂ ਦਾ ਉਹ ਧਿਆਨ ਰੱਖਦੀ, ਸਾਰਾ ਘਰ ਉਹਨੇ ਕੱਲੀ ਨੇ ਸਾਂਭਿਆ ਆ ਵਾ। ਇੱਥੋਂ ਤੱਕ ਕਿ ਤੇਰੇ ਕਰਕੇ ਉਹਨੇ ਆਪਣਾ ਰਹਿਣ ਸਹਿਣ, ਤੌਰ ਤਰੀਕਾ ਸਭ ਬਦਲਿਆ।
ਉਹ ਜੇ ਮੈਨੂੰ ਮੰਨ ਲਓ ਨਹੀਂ ਨਾ ਪਸੰਦ ਉਹ ਮੈਨੂੰ, ਤੇ ਜੇ ਮੈਂ ਘਰ 'ਚ ਰੱਖੀ ਤੇ ਤੁਹਾਡੇ ਕਰਕੇ। ਮੈਂ ਕਿਹਾ ਸੀ ਮੇਰੀ ਮਾਂ ਨੇ ਸਹੁੰ ਚੁੱਕੀ ਆ ਵੀ ਨਹੀਂ, ਇਹਦਾ ਰਿਸ਼ਤਾ ਇਹਦੇ ਨਾਲ ਹੋਣਾ ਹੀ ਹੋਣਾ। ਫਿਰ ਮੈਂ ਉਹ ਚੀਜ਼ ਕਹੀ ਵੀ ਨਹੀਂ ਯਾਰ, ਮੇਰੀ ਮਾਂ ਨੇ ਤੇ ਇਦਾਂ ਹੀ ਗਮ 'ਚ ਹੀ ਮਰ ਜਾਣਾ, ਉਹਨੇ ਤਾਂ ਰੋ ਰੋ ਕਮਲੀ ਹੋ ਜਾਣਾ ਜੇ ਮੈਂ ਇਹਨੂੰ ਕੁਛ ਛੱਡਤਾ ਜਾਂ ਮੈਂ ਇਹਨੂੰ ਕੁਝ ਕਹਿ ਦਿੱਤਾ। ਇਸੇ ਕਰਕੇ ਮੈਂ ਉਦੋਂ ਇਹਨੂੰ ਕੁਝ ਕਿਹਾ ਨਹੀਂ ਜਾਂ ਮੈਂ ਇਹਨੂੰ ਛੱਡਿਆ ਨਹੀਂ। ਇਹ ਜਿਹੜੀਆਂ ਸਭ ਚੀਜ਼ਾਂ ਦੇ ਗੁਨੇਗਾਰ ਜੇ, ਬਰਾਬਰ ਦੇ ਹੱਕਦਾਰ ਤੁਸੀਂ ਵੀ ਜੇ।
ਐਵੇਂ ਮੇਰੇ ਤੇ ਇਲਜ਼ਾਮ ਨਾ ਲਾ। ਇੰਨਾ ਗੁਨਾਹਾਂ ਤੋਂ ਬਚਣ ਲਈ ਨਾ ਮੈਂ ਤੈਨੂੰ ਅੱਜ ਤੱਕ ਤੇਰੇ ਪਿਓ ਤੋਂ ਦੂਰ ਰੱਖਿਆ ਸੀਗਾ। ਉਹ ਨਹੀਂ ਸੀ ਨਾ ਹੁੰਦਾ ਤੇ ਮੈਂ ਕਦੀ ਕਿਹਾ ਵੀ ਨਹੀਂ ਸੀ ਆਵੇ, ਤਾਂ ਕਿ ਤੇਰੇ ਤੇ ਕੋਈ ਗੰਦਾ ਪਰਛਾਵਾਂ ਨਾ ਪਵੇ। ਤੇ ਤੂੰ ਉਹੀ ਕੰਮ ਕਰਕੇ ਵਿਖਾਇਆ। ਮੈਂ ਇਹ ਭੁੱਲ ਗਈ ਹਾਂ, ਖੂਨ ਤੇ ਅਕਸਰ ਉਹੀ ਆ ਨਾ।
ਮੈਂ ਇੱਕ ਚੀਜ਼ ਵੇਖੀ, ਤੁਸੀਂ ਨਾ ਹਰ ਵਾਰ ਸਿਰਫ ਇੱਕ ਬੰਦੇ ਨੂੰ ਗੁਨਾਹਗਾਰ ਦੱਸਦੇ ਜੇ, ਜੋ ਵੀ ਆ ਬਸ ਬੰਦਾ ਹੀ ਕਰਦਾ। ਇਹ ਕਿਉਂ ਨਹੀਂ ਕਹਿੰਦੇ ਕਿ ਬੰਦੇ ਨੂੰ ਇਹ ਮਜਬੂਰ ਕਰਦੇ ਇਹ ਕੁਝ ਕਰਨ ਨੂੰ? ਨਾ ਤੁਸੀਂ ਮੇਰੇ ਨਾਲ ਜ਼ਬਰਦਸਤੀ ਕਰਦੇ, ਨਾ ਮੈਂ ਉੱਧਰ ਜਾਣਾ। ਹਾਂ ਠੀਕ ਹੀ, ਨਹੀਂ ਪਸੰਦ ਇਹ ਮੈਨੂੰ, ਤੇ ਮੈਂ ਤੁਹਾਨੂੰ ਕਿਹਾ ਵੀ ਸੀ ਕਿ ਮੰਮੀ ਨਹੀਂ, ਮੈਂ ਨਹੀਂ ਵਿਆਹ ਕਰਾਉਣਾ, ਮੇਰੀ ਸਮਝ ਲਓ, ਸੁਣ ਲਓ ਮੇਰੀ ਗੱਲ ਸਾਰੀ, ਸਮਝ ਲਓ। ਪਰ ਨਹੀਂ, ਉਦੋਂ ਤੇ ਬਸ ਵਾਵੇ ਮੈਂ ਬਿਮਾਰ ਆ, ਮੈਂ ਫਲਾਣ ਆ। ਨਾਲੇ ਹਾਂ, ਮੈਂ ਨਾ ਸਹੁੰ ਚੁੱਕੀ ਸੀ ਕਿ ਮੈਂ ਤੇਰਾ ਵਿਆਹ ਉੱਥੇ ਕਰਨਾ ਹੀ ਕਰਨਾ। ਬਸ ਗਿਆ ਸੀ ਨਾ ਮੈਂ 15 ਦਿਨਾਂ ਵਾਸਤੇ ਘਰੋਂ ਬਾਹਰ। ਤੁਹਾਨੂੰ ਤੇ ਇਹ ਵੀ ਨਹੀਂ ਪਤਾ ਹੋਣਾ ਮੈਂ ਕਿਉਂ ਗਿਆ। ਦੱਸਾਂ ਮੈਂ ਕਿਉਂ ਗਿਆ? ਕਿਉਂਕਿ ਮੈਂ ਅੰਦਰੋਂ ਪੂਰਾ ਟੁੱਟ ਗਿਆ। ਜਿੱਥੇ ਨਾ ਤੁਸੀਂ ਮੇਰਾ ਸਾਥ ਦਿੱਤਾ, ਨਾ ਮੇਰੇ ਯਾਰਾਂ ਦੋਸਤਾਂ ਸਾਥ ਦਿੱਤਾ, ਉੱਥੇ ਹਰਪ੍ਰੀਤ ਨੇ ਮੇਰਾ ਸਾਥ ਦਿੱਤਾ ਸੀ। ਤੇ ਮੈਂ ਕੀ ਨਾ ਕਰਦਾ, ਦੱਸੋ ਮੈਨੂੰ, ਕੀ ਨਾ ਕਰਦਾ ਮੈਂ? ਨਾ ਚਾਹੁੰਦੇ ਹੋਏ ਵੀ ਮੈਨੂੰ ਹਾਂ ਕਰਨੀ ਪਈ। ਠੀਕ ਆ, ਉਧਰ ਹਰਪ੍ਰੀਤ ਨੇ ਆਪਣੇ ਦਿਲ 'ਚ ਮੇਰੇ ਲਈ ਜਗ੍ਹਾ ਬਣਾ ਲਈ ਤੇ ਇੱਧਰ ਸਿਮਰਤ ਨੇ। ਮੈਂ ਤੇ ਇਹਦੇ ਵਿੱਚ ਫਸ ਗਿਆ। ਫਿਰ ਮੈਨੂੰ ਕੁਛ ਸਮਝ ਨਾ ਲੱਗੇ ਮੈਂ ਕਰਨਾ ਕੀ ਆ। ਤੇ ਫਿਰ ਜੇ ਮੈਂ ਇੱਧਰੋਂ ਘਰੋਂ ਨਿਕਲਦਾ, ਉਹ ਮੈਨੂੰ ਕਹਿੰਦੀ ਕਿ ਮੇਰੇ ਕੋਲ ਆ ਕੇ ਰਹੋ। ਠੀਕ ਆ, ਮੈਨੂੰ ਨਹੀਂ ਪਤਾ ਲੱਗਾ ਕਿ ਹੌਲੀ ਹੌਲੀ ਸਾਡਾ ਕੰਮ ਕਿੱਦਾਂ ਇੱਥੋਂ ਤੱਕ ਆ ਗਿਆ। ਉਧਰੋਂ ਕੰਮ ਜ਼ਿਆਦਾ ਵੱਧ ਗਿਆ, ਨਾ ਮੈਂ ਇੱਧਰ ਜੋਗਾ ਈ, ਨਾ ਮੈਂ ਉੱਧਰ ਜੋਗਾ ਈ। ਇੱਧਰ ਮੈਂ ਜ਼ਿੰਮੇਵਾਰੀਆਂ 'ਚ ਫਸਿਆ ਤੇ ਉੱਧਰ ਮੈਂ ਪਿਆਰ 'ਚ ਆ। ਬਸ ਹਾਂ, ਗੱਲ ਇਹ ਆ ਕਿ ਹਰਪ੍ਰੀਤ ਮੇਰੇ ਦਿਲ ਨੂੰ ਜ਼ਿਆਦਾ ਜੱਚ ਗਈ। ਫਰਕ ਸਿਰਫ ਆਹੀ, ਬਸ ਕਸੂਰ ਉਹਦਾ ਇਹ ਸੀ ਕਿ ਉਹਨੇ ਇੱਕ ਨੰਨੀ ਜਿਹੀ ਜਾਨ ਦਾ ਕਤਲ ਕਰਤਾ ਸੀ। ਬਸ ਇਹੋ ਚੀਜ਼ ਮੇਰੇ ਮਨ ਨੂੰ ਰੜਕੀ ਜਾਂਦੀ ਸੀ ਉਦੋਂ। ਇਸੇ ਚੀਜ਼ ਕਰਕੇ ਮੈਂ ਫਿਰ ਉਹਨੂੰ ਛੱਡਤਾ ਕਿ ਠੀਕ ਹੈ, ਅੱਜ ਇਹਨੇ ਇਹ ਕੁਝ ਕੀਤਾ, ਕੱਲ੍ਹ ਨੂੰ ਇਹ ਹੋਰ ਵੀ ਕੁਝ ਕਰ ਸਕਦੀ ਆ। ਜਿਹਨੇ ਆਪਣੀ ਆਹ ਨੰਨੀ ਜਿਹੀ ਜਾਨ ਬਾਰੇ ਨਹੀਂ ਸੋਚਿਆ, ਉਹ ਮੇਰੇ ਬਾਰੇ ਕੀ ਸੋਚੂਗੀ? ਤਾਂ ਕਰਕੇ ਮੈਂ ਉਹਨੂੰ ਛੱਡਿਆ। ਪਰ ਹਾਂ, ਫਰਕ ਇਹ ਵੀ ਪੈ ਗਿਆ ਸੀ ਕਿ ਇੱਧਰ ਸਿਮਰਤ ਸੁਧਰ ਗਈ, ਇੱਧਰ ਮੁੜ ਕੇ ਮੈਂ ਇਹਦੇ ਨਾਲ ਰਹਿਣ ਲੱਗ ਪਿਆ। ਉੱਧਰ ਮੈਂ ਇੱਕ ਵਾਰੀ ਨਹੀਂ ਜਾ ਕੇ ਵੇਖਿਆ, ਠੀਕ ਆ, ਮੰਨਦਾ ਮੈਂ 2 ਮਹੀਨਿਆਂ ਤੋਂ ਉਹਨੂੰ ਪੁੱਛਿਆ ਤੱਕ ਨਹੀਂ। ਮੰਮੀ, ਜਦੋਂ ਤੁਸੀਂ ਮੇਰਾ ਸਿਮਰਤ ਨਾਲ ਵਿਆਹ ਕੀਤਾ ਸੀ ਨਾ, ਤੇ ਮੈਨੂੰ ਇੰਜ ਲੱਗਾ ਸੀ ਜਿੱਦਾਂ ਤੁਸੀਂ ਨਾ ਮੇਰੀ ਜ਼ਿੰਦਗੀ ਖਰਾਬ ਕਰਤੀ ਆ। ਪਰ ਨਹੀਂ, ਉਸ ਟਾਈਮ ਮੈਨੂੰ ਹਰਪ੍ਰੀਤ ਚੰਗੀ ਲੱਗਦੀ ਸੀ ਤੇ ਮੈਨੂੰ ਇਹ ਚੀਜ਼ ਮੇਰੇ ਦਿਮਾਗ 'ਚੋਂ ਉਦੋਂ ਨਿਕਲ ਗਈ ਕਿ ਤੁਸੀਂ ਵੱਡੇ ਜੇ, ਤੁਸੀਂ ਇਹ ਫੈਸਲਾ ਸਹੀ ਲਿਆ ਹੋਣਾ ਤੇ ਇੱਕ ਜਿਹੜਾ ਫੈਸਲਾ ਮੈਂ ਲੈਣ ਡਿਆ, ਇਹ ਬਿਲਕੁਲ ਗਲਤ ਲੈਣ ਡਿਆ। ਇਹ ਚੀਜ਼ ਮੇਰੇ ਦਿਮਾਗ 'ਚ ਨਹੀਂ ਸੀ ਉਦੋਂ। ਪਰ ਜਦੋਂ ਮੰਮੀ ਹਰਪ੍ਰੀਤ ਨੇ ਨਾ ਐਡਾ ਵੱਡਾ ਕਾਂਡ ਕੀਤਾ ਨਾ, ਉਦੋਂ ਮੈਨੂੰ ਥੋੜ੍ਹਾ ਜਿਹਾ ਅਹਿਸਾਸ ਹੋਇਆ। ਉਦੋਂ ਤੇ ਮੈਂ ਸਾਰੇ ਰਿਸ਼ਤੇ ਹੀ ਆਪਣੇ ਭੁੱਲ ਗਿਆ ਕਿ ਕੌਣ ਸਿਮਰਤ ਆ, ਕੌਣ ਹੈ ਮੇਰੀ ਮਾਂ। ਉਦੋਂ ਨਹੀਂ ਮੈਨੂੰ ਇਹ ਚੀਜ਼ ਦਾ ਪਤਾ। ਜਦੋਂ ਉਹਨੇ ਇਹੋ ਜਿਹੇ ਫੈਸਲੇ ਲੈ ਲਏ ਨਾ, ਉਦੋਂ ਉਹਦਾ ਛੱਡ ਕੇ ਦਾ ਘਰ ਤੇ ਮੈਂ ਤੁਹਾਡੇ ਕੋਲ ਇੱਥੇ ਵਾਪਸ ਆ ਗਿਆ ਘਰ ਦੇ ਵਿੱਚ। ਨਹੀਂ, ਸਿਮਰਤ ਹੀ ਆ, ਜੋ ਵੀ ਆ ਮੇਰਾ ਸਾਰੀ ਸਿਮਰਤ ਹੀ ਆ, ਤੇ ਜਿਹੜੇ ਗਾਂਹ ਨੰਨੀ ਜਾਨ ਆਉਣੀ, ਇਹੋ ਹੀ ਮੇਰਾ ਸਾਰਾ ਕੁਝ ਆ। ਮੰਮੀ, ਮੈਂ ਜੋ ਕੁਝ ਵੀ ਸੱਚ ਹੀ ਸਾਰਾ ਤੁਹਾਨੂੰ ਦੱਸਤਾ। ਤੁਸੀਂ ਮੈਨੂੰ ਜੋ ਵੀ ਸਜ਼ਾ ਦੇਣਾ ਚਾਹੁੰਦੇ ਤੇ ਦੇ ਸਕਦੇ ਜੇ, ਤੇ ਮੈਂ ਤੁਹਾਡਾ ਵੀ ਓਨਾ ਹੀ ਗੁਨੇਗਾਰ ਆ ਤੇ ਓਨਾ ਹੀ ਸਿਮਰਤ ਦਾ ਗੁਨੇਗਾਰ ਆ। ਪਰ ਜੇ ਤੁਸੀਂ ਹੁਣ ਇਹ ਚਾਹੁੰਦੇ ਨਾ ਕਿ ਹਰਪ੍ਰੀਤ ਦੀ ਮੇਰੇ ਦਿਲ ਵਿੱਚ ਬਹੁਤ ਜਗ੍ਹਾ ਹੈ, ਕਿਸੇ ਵੀ ਔਰਤ ਲਈ ਉਹ ਜਗ੍ਹਾ ਨਹੀਂ ਹੈਗੀ ਜੋ ਸਿਮਰਤ ਦੀ, ਤੁਹਾਡੀ ਤੇ ਮੇਰੇ ਬੱਚੇ ਦੀ ਮੇਰੇ ਦਿਲ ਵਿੱਚ ਆ। ਮੈਨੂੰ ਮਾਫ ਕਰ ਦਿਓ ਮੰਮੀ, ਮੈਂ ਬੜਾ ਵੱਡਾ ਗੁਨੇਗਾਰ ਆ ਤੁਹਾਡਾ ਸਾਰਿਆਂ ਦਾ ਹੀ। ਮੈਂ ਇੱਕ ਗੱਲ ਹੋਰ ਆ, ਜੋ ਕੁਝ ਵੀ ਤੁਹਾਨੂੰ ਹਰਪ੍ਰੀਤ ਨੇ ਕਿਹਾ ਜਾਂ ਮੈਂ ਕਿਹਾ, ਇਸ ਬਾਰੇ ਸਿਮਰਤ ਨੂੰ ਇੰਨੀ ਜਿੰਨੀ ਭਿਣਕ ਨਾ ਲੱਗੇ, ਕਿਉਂਕਿ ਮੈਂ ਨਹੀਂ ਚਾਹੁੰਦਾ ਜਿਹੜਾ ਇਨਸਾਨ ਮੇਰੇ ਨਾਲ ਸ਼ੁਰੂ ਤੋਂ ਸਹੀ ਚੱਲਦਾ ਆਉਣ ਡਿਆ, ਉਹਦਾ ਤੇ ਮੇਰੇ ਵਿੱਚ ਉਸ ਟੁੱਚੇ ਜਿਹੇ ਇਨਸਾਨ ਕਰਕੇ ਕੋਈ ਫਰਕ ਪਵੇ। ਪਲੀਜ਼ ਤੁਸੀਂ ਇਹ ਗੱਲ ਸਿਮਰਤ ਨੂੰ ਨਾ ਦੱਸਿਓ।
ਅੱਜ ਤੂੰ ਮਾਫੀਆਂ ਮੰਗਣ ਡਿਆ ਵਾ ਕਿ ਨਾ ਸਿਮਰਤ ਨੂੰ ਕੁਛ ਦੱਸਿਓ ਨਾ। ਤੈਨੂੰ ਕੀ ਲੱਗਦਾ ਮੈਂ ਸਿਮਰਤ ਨੂੰ ਆਹ ਸਭ ਕੁਛ ਦੱਸੂਗੀ? ਜੇ ਮੈਂ ਦੱਸਣਾ ਹੁੰਦਾ ਨਾ ਤੇ ਮੈਂ ਕੱਲ ਰਾਤ ਹੀ ਦੱਸ ਦਿੰਦੀ, ਪਰ ਮੈਂ ਨਹੀਂ ਚਾਹੁੰਦੀ ਉਸ ਧੀ ਦਾ ਦਿਲ ਦੁਖੇ। ਤੂੰ ਮੈਨੂੰ ਦੱਸ, ਮਾਫੀਆਂ ਤਾਂ ਤੂੰ ਮੰਗੀ ਜਾਨਾ, ਇਹ ਵੀ ਤੂੰ ਕਹਿਣਾ ਵੀ ਮੈਂ ਉਹਨੂੰ ਛੱਡ ਦਿੱਤਾ, ਮੇਰੀ ਜ਼ਿੰਦਗੀ 'ਚ ਹੁਣ ਸਿਰਫ ਸਿਮਰਤ ਹੀ ਆ, ਪਰ ਇਹ ਮੈਨੂੰ ਦੱਸ ਦੇ ਹੁਣ ਉਹਦਾ ਕੀ ਕਰਨਾ ਈ? ਜਿਹੜੀ ਨਿੱਤ ਇੱਥੇ ਆਉਂਦੀ ਆ, ਉਹਨੇ ਤੇ ਫੇਰ ਆ ਜਾਣਾ ਵਾ। ਉਹ ਤੇ ਮੈਨੂੰ ਧਮਕੀ ਲਾ ਕੇ ਗਈ ਆ ਕਿ ਮੈਂ ਕੱਲ ਨੂੰ ਫੇਰ ਆਈ ਲੋ। ਜੇ ਉਹਨੇ ਸਿਮਰਤ ਦੇ ਸਾਹਮਣੇ ਬੋਲਤਾ, ਕੀ ਜਵਾਬ ਦੇਂਗਾ ਸਿਮਰਤ ਨੂੰ? ਦੱਸ ਮੈਨੂੰ। ਹੈਗਾ ਕੋਈ ਤੇਰੇ ਕੋਲ ਜਵਾਬ ਕਿ ਤੂੰ ਕੀ ਕੀਤਾ ਵਾ? ਸਿਮਰਤ ਪੁੱਛੂਗੀ ਤੇ ਕੀ ਕਹੇਂਗਾ ਉਹਨੂੰ?
ਹੁਣ ਤੇ ਤੂੰ ਬੜਾ ਸਿਮਰਤ ਸਿਮਰਤ ਕਰਦਾ ਵਾ। ਮੈਨੂੰ ਇੱਕ ਗੱਲ ਦੱਸ, ਜਦੋਂ ਤੂੰ ਉਹਦੇ ਕੋਲ ਜਾਣਾ ਸੀ, ਉਹਦਾ ਵੀ ਤੇ ਤੇਰੇ ਨਾਲ ਪਿਆਰ ਪੈ ਗਿਆ ਸੀ ਨਾ। ਹੁਣ ਦੱਸ ਉਹ ਕੀ ਕਰੇ? ਉਹ ਵੀ ਇੱਕਦਮ ਕਿੱਥੇ ਖੂਹ ਚ ਵੜ ਜੇ ਜਾ ਕੇ। ਤੁਸੀਂ ਤੇ ਬੰਦੇ ਬੜੀ ਛੇਤੀ ਚੱਲ ਜਾਂਦੇ ਜੇ ਕਿ ਚਲੋ ਜੇ ਮੇਰੇ ਘਰ ਨਹੀਂ ਬਣੀ ਕੇ ਤੇ ਬਾਹਰ ਜਾ ਕੇ ਬਣਾ ਲਓ। ਜਨਾਨੀਆਂ ਨੂੰ ਤਾਂ ਤੁਸੀਂ ਖਿਡੌਣਾ ਸਮਝ ਕੇ ਰੱਖਿਆ ਵਾ। ਮਾਂ ਵਾ ਤੇਰੀ, ਇਹੋ ਜਿਹੀ ਗੱਲਾਂ ਕਰਦੀ, ਤੈਨੂੰ ਚੰਗੀ ਤੇ ਨਹੀਂ ਲੱਗਦੀ, ਪਰ ਤੂੰ ਮਜਬੂਰ ਕੀਤਾ ਇਹਨਾਂ ਗੱਲਾਂ ਕਰਨ ਨੂੰ ਤੇਰੇ ਨਾਲ। ਵੇਖ, ਉਹ ਵੀ ਅਕਸਰ ਔਰਤ ਆ, ਮੈਂ ਉਹਦਾ ਨਾ ਦਰਦ ਚੰਗੀ ਤਰ੍ਹਾਂ ਸਮਝਦੀ ਇੱਕ ਔਰਤ ਹੋਣ ਦੇ ਨਾਤੇ। ਉਹਤੇ ਵੀ ਮੈਨੂੰ ਬੜਾ ਤਰਸ ਆਉਂਦਾ ਵਾ। ਉਹ ਵੀ ਦੱਸ ਹੁਣ ਕਿੱਥੇ ਜਾਵੇ, ਕਿਹੜੇ ਖੂਹ ਚ ਪਵੇ, ਦੱਸ ਮੈਨੂੰ। ਜੇ ਉਹਨੇ ਆ ਕੇ ਸਿਮਰਤ ਦੇ ਸਾਹਮਣੇ ਸਾਰੀਆਂ ਗੱਲਾਂ ਖੋਲਤੀਆਂ, ਕੀ ਕਰਾਂਗੇ ਆਪਾਂ? ਤੂੰ ਤੇ ਪਿੱਛੇ ਹਟ ਗਿਆ, ਤੂੰ ਤੇ ਆ ਕੇ ਅਰਮਾਨ ਨਾਲ ਆਪਣੇ ਘਰ ਪਰਿਵਾਰ ਚ ਸੁਖੀ ਸੁਖੀ ਰਹਿਣ ਲੱਗ ਪਿਆ ਵਾ। ਉਹਨੇ ਜਦੋਂ ਆ ਕੇ ਕੋਈ ਸਿਆਪਾ ਪਾਇਆ ਤੇ ਫੇਰ ਕੀ ਕਰਨਾ ਈ? ਕਿੱਥੇ ਭੇਜਣਾ ਈ ਉਹ? ਉਹ ਛੱਡੂਗੀ ਤੈਨੂੰ? ਉਹ ਤੈਨੂੰ ਬਖਸ਼ ਦੂਗੀ? ਦੱਸ ਮੈਨੂੰ। ਤੁਸੀਂ ਮਰਦਾਂ ਨੇ ਤਾਂ ਨਾ ਆਹ ਦੂਜਾ ਵਿਆਹ ਖੇਡ ਹੀ ਬਣਾਈ ਆ ਤੇ ਨਾਂ ਦੇ ਦਿੰਦੇ ਜੇ ਮਜਬੂਰੀ ਦਾ, ਕਿ ਮਜਬੂਰੀ ਸੀ। ਮੈਨੂੰ ਇੰਨਾ ਵੀ ਪਤਾ ਵਾ, ਸਿਮਰਤ ਜਿੰਨੀ ਭੋਲੀ ਭਾਲੀ ਆ ਨਾ, ਜੇ ਉਹਨੂੰ ਕਿਤੇ ਪਤਾ ਲੱਗ ਗਿਆ ਨਾ, ਉਹਨੇ ਤੈਨੂੰ ਮਾਫ ਵੀ ਕਰ ਦੇਣਾ ਵਾ। ਪਰ ਇੱਕ ਗੱਲ ਮੇਰੀ ਧਿਆਨ ਨਾਲ ਸੁਣ, ਇੱਕ ਜਨਾਨੀ ਰੱਬ ਜਿੰਨਾ ਵਿਸ਼ਵਾਸ ਕਰਦੀ ਆ ਆਪਣੇ ਆਦਮੀ ਤੇ, ਤੇ ਜਦੋਂ ਉਹ ਬੰਦਾ ਹੀ ਉਹਦਾ ਵਿਸ਼ਵਾਸ ਤੋੜਦਾ ਹੈ ਨਾ, ਤੇ ਉਹ ਰਿਸ਼ਤੇ ਦੇ ਵਿੱਚ ਇੱਕ ਗੰਢ ਪੈ ਜਾਂਦੀ ਆ। ਉਹ ਗੰਢ ਤੂੰ ਜਿੰਨਾ ਵੀ ਚਾਹੇ, ਉਹ ਕਦੀ ਵੀ ਟੁੱਟ ਨਹੀਂ ਸਕਦੀ। ਉਹ ਗੰਢ ਹਮੇਸ਼ਾ ਰਹਿੰਦੀ ਆ। ਪੂਰੀ ਜ਼ਿੰਦਗੀ ਭਾਵੇਂ ਉਹ ਤੇਰੇ ਨਾਲ ਰਹੂਗੀ, ਹੱਸਦੀ ਖੇਡਦੀ ਰਹੂਗੀ, ਕਦੀ ਨਾ ਕਦੀ ਕੋਈ ਇਹੋ ਜਿਹਾ ਮੋੜ ਆਊਗਾ ਜਦੋਂ ਤੂੰ ਕਿਤੇ ਉਹਨੂੰ ਰੁੱਖਾ ਸੁੱਖਾ ਬੋਲੇਗਾ, ਤੂੰ ਉਹਦੇ ਨਾਲ ਚੱਜ ਨਾਲ ਗੱਲ ਨਹੀਂ ਕਰੇਗਾ, ਭਾਵੇਂ ਤੂੰ ਕਿਸੇ ਦਿਮਾਗੀ ਟੈਨਸ਼ਨ ਕਰਕੇ ਜਾਂ ਕਿਸੇ ਬਿਜ਼ਨਸ ਦੀ ਪ੍ਰੋਬਲਮ ਕਰਕੇ ਨਹੀਂ ਕਰੇਗਾ, ਪਰ ਉਹਦੇ ਦਿਮਾਗ 'ਚ ਫੇਰ ਇਹੀ ਗੱਲਾਂ ਆਉਣਗੀਆਂ ਕਿ ਤੂੰ ਫੇਰ ਕਿਸੇ ਜਨਾਨੀ ਦੇ ਨਾਲ ਬਾਹਰ ਆ। ਸਿਮਰਤ ਤੇ ਫੇਰ ਆਪਣੇ ਬੱਚੇ ਦਾ ਮੂੰਹ ਵੇਖ ਕੇ ਕਿਤੇ ਨਾ ਕਿਤੇ ਤੈਨੂੰ ਮਾਫ ਕਰ ਹੀ ਦਊਗੀ। ਪਰ ਮੈਨੂੰ ਇਹ ਦੱਸ, ਜਦੋਂ ਕੋਈ ਜਨਾਨੀ ਕੋਈ ਗਲਤੀ ਕਰਦੀ ਨਾ, ਇਹੋ ਜਿਹੀ ਗਲਤੀ ਕਰਨੀ ਤੇ ਬੜੀ ਦੂਰ ਦੀ ਗੱਲ ਆ, ਘਰ ਦੇ ਕਿਸੇ ਕੰਮ 'ਚ ਕੋਈ ਗਲਤੀ ਕਰਦੇ ਨਾ, ਤੇ ਬੰਦਾ ਕਦੀ ਮਾਫ ਨਹੀਂ ਕਰਦਾ। ਤੇ ਤੂੰ ਇਹੋ ਜਿਹੀ ਹਰਕਤ ਕਰਕੇ ਵੀ ਕਹਿਨਾ ਮੈਨੂੰ ਮਾਫੀ ਮਿਲ ਜੇ ਸਿਮਰਤ ਤੋਂ। ਮੈਂ ਤਾਂ ਬਸ ਇਹ ਚਾਹੁੰਨੀ ਆ ਵੀ ਮੇਰੀ ਧੀ ਨੂੰ ਇਹੋ ਜਿਹੀ ਕਿਤੇ ਗੱਲ ਤੇਰੀ ਪਤਾ ਨਾ ਲੱਗ ਜੇ। ਮੈਂ ਤੇ ਜਿੰਨਾ ਹੋ ਸਕੇ ਪਰਦਾ ਪਾਉਂਗੀ, ਪਰ ਉਹ ਜਿਹੜੀ ਸਿਰ ਤੇ ਮੰਡਰਾਉਣ ਡਈ ਆ, ਉਹਦਾ ਦੱਸ ਮੈਂ ਕੀ ਕਰਾਂ? ਇੱਕ ਗੱਲ ਮੇਰੀ ਚੰਗੀ ਤਰ੍ਹਾਂ ਨਾ ਯਾਦ ਰੱਖੀਂ ਕਿ ਇਹ ਜਿਹੜਾ ਮੈਂ ਪਰਦਾ ਸਿਮਰਤ ਤੋਂ ਪਾਉਣ ਡਈ ਨਾ ਤੇਰੀਆਂ ਕਰਤੂਤਾਂ ਦਾ, ਉਹ ਤੇਰੇ ਕਰਕੇ ਨਹੀਂ ਪਾਉਣ ਡਈ, ਉਹ ਮੈਂ ਆਪਣੇ ਪੋਤਰੇ ਤੇ ਆਪਣੀ ਧੀ ਸਿਮਰਤ ਦੀ ਜ਼ਿੰਦਗੀ ਬਣਾਉਣ ਕਰਕੇ ਕਿ ਉਹਨਾਂ ਨੂੰ ਨਾ ਕੋਈ ਦੁੱਖ ਆਵੇ। ਨਹੀਂ ਤੇ ਤੇਰੇ ਵਰਗੇ ਨੂੰ ਤੇ ਮੈਂ ਇਹੋ ਜਿਹੀ ਸਜ਼ਾ ਦੇਵਾਂ ਨਾ, ਤੇ ਜਿਹਨੂੰ ਤੂੰ ਸਾਰੀ ਉਮਰ ਯਾਦ ਰੱਖੇਂ, ਭਾਵੇਂ ਤੂੰ ਮੇਰਾ ਪੁੱਤ ਹੀ ਆ।
ਮੰਮੀ, ਗੱਲ ਤੇ ਸੁਣੋ ਮੇਰੀ।
ਕੀ ਮੰਮੀ? ਕੀ ਮੰਮੀ ਮੰਮੀ ਲਾਈ ਆ? ਦੱਸ ਮੈਨੂੰ। ਮੇਰੇ ਕੋਲ ਗਲਤ ਨਹੀਂ ਬਰਦਾਸ਼ਤ ਹੁੰਦਾ। ਇਹਨਾਂ ਚੀਜ਼ਾਂ ਕਰਕੇ ਹੀ ਮੈਂ ਤੇਰੇ ਪਿਓ ਨੂੰ ਛੱਡਤਾ ਸੀ, ਜਦੋਂ ਉਹਨੇ ਬਾਹਰ ਜਾ ਕੇ ਭਾਵੇਂ ਪੱਕੇ ਹੋਣ ਲਈ ਵਿਆਹ ਕਰਾਇਆ ਸੀ। ਵਿਆਹ ਤੇ ਕਰਾਇਆ ਸੀ ਨਾ ਦੂਜਾ ਉਹਨੇ।
ਤੇ ਤੂੰ ਕਹਿਣਾ ਮੈਨੂੰ ਮਾਫ ਕਰ ਦੋ? ਇਹ ਕਿਹੜੀ ਕਿਤਾਬ 'ਚ ਲਿਖਿਆ ਵਾ? ਮੈਂ ਨੀ ਤੈਨੂੰ ਮਾਫ ਕਰਨਾ।
ਮੰਮੀ, ਆਹ ਹਰਪ੍ਰੀਤ ਦਾ ਕੰਡਾ ਇੱਕ ਵਾਰੀ ਕੱਢ ਦੋ। ਜੇ ਅੱਗੇ ਤੋਂ ਇਹੋ ਜਿਹੀ ਕੋਈ ਗਲਤੀ ਹੋ ਗਈ ਨਾ, ਤੁਸੀਂ ਜੋ ਕਹੋਗੇ ਮੈਨੂੰ ਮਨਜ਼ੂਰ ਆ।
ਹਜੇ ਵੀ ਤੂੰ ਸੋਚਿਆ ਵਾ ਕਿ ਦੁਕਾਨ ਫੇਰ ਇਹੋ ਜਿਹੀ ਕੋਈ ਗਲਤੀ ਕਰਨੀ ਆ?
ਮੰਮੀ, ਮੇਰੇ ਕਹਿਣ ਦਾ ਮਤਲਬ ਇਹ ਆ ਕਿ ਕੋਈ ਵੀ ਗਲਤੀ ਹੋ ਜਾਏ ਮੇਰੇ ਕੋਲੋਂ।
ਚੱਲ ਠੀਕ ਆ, ਮੈਂ ਤੇਰਾ ਸਾਥ ਦਊਂਗੀ, ਪਰ ਇੱਕ ਗੱਲ ਮੇਰੀ ਸੁਣ ਲਾ, ਜਿੱਦਾਂ ਮੈਂ ਕਹਿੰਨੀ ਓਦਾਂ ਹੀ ਕਰਨਾ ਈ। ਤੇ ਬੰਦਿਆਂ ਵਾਂਗਰ ਘਰੇ ਰਹਿਣਾ, ਤੂੰ ਜਾਣਾ ਨਹੀਂ ਉਹਦੇ ਕੋਲ, ਬਸ।
ਠੀਕ ਹੈ।
ਜਿੱਦਾਂ ਮੈਂ ਕਹਿੰਨੀ ਓਦਾਂ ਕਰੀ ਚੱਲ। ਚੱਲ ਥੱਲੇ, ਹੁਣ ਕੁੜੀ ਵੀ ਵੇਂਹਦੀ ਨਹੀਂ, ਪਤਾ ਨਹੀਂ ਕਿੱਥੇ ਚੱਲ ਗਏ।